ਨਾਲ ਇਸ ਟਾਈਮ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਆ। ਬਾਈ ਜੀ, ਅੱਜ ਇੱਕ ਹੋਰ ਕਤਲ ਹੋਇਆ। ਜੇ ਆਪਾਂ ਗੱਲ ਕਰੀਏ ਪਹਿਲਾਂ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ ਤੇ ਅੱਜ ਫੇਰ ਇੱਕ ਕਤਲ ਹੁੰਦਾ, ਸਿਆਸੀ ਕਤਲ।
ਦੇਖੋ, ਇਹੀ ਗੱਲ ਆ ਵੀ ਜਿਹੜਾ ਪੰਜਾਬ ਦੀ ਗੱਲ ਕਰੂਗਾ ਉਸ ਨੂੰ, ਜਿਵੇਂ ਹੁਣ ਪੰਜਾਬ ਦਾ ਮਾਹੌਲ ਚੱਲ ਰਿਹਾ, ਜਿਹੜਾ ਪੰਜਾਬ ਦੀ ਗੱਲ ਕਰਦਾ ਜਾਂ ਤਾਂ ਉਸ ਨੂੰ ਮੌਤ ਮਿਲੂਗੀ ਤੇ ਜਾਂ ਉਹਨੂੰ ਜੇਲ੍ਹਾਂ ਮਿਲਣਗੀਆਂ। ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀਗਾ ਵੀ ਇਹ ਆਪਣਾ ਜਿਹੜਾ ਮੁੱਖ ਮੰਤਰੀ ਇਹ ਬੇਅੰਤੇ ਬੁੱਚੜ ਦਾ ਦੂਸਰਾ ਰੂਪ ਆ, ਤੇ ਉਹ ਪਰਪੱਕ ਦੇਖਣ ਨੂੰ ਮਿਲ ਰਿਹਾ। ਦੇਖੋ, ਇਹ ਤਾਂ ਮੈਂ ਬਿਲਕੁਲ ਕਹਿੰਦਾ ਵੀ ਸਾਰੀ ਜਿਹੜੀ ਮੌਜੂਦਾ ਸਰਕਾਰ ਆ ਉਹਦਾ ਇਹ ਟੋਟਲ ਫੇਲੀਅਰ ਆ। ਉਹ ਆਪਦੇ ਲਾਅ ਐਂਡ ਆਰਡਰ 'ਚ ਵੀ ਫੇਲ ਹੋਏ ਆ, ਆਪਦੀ ਐਡਮਿਨਿਸਟ੍ਰੇਸ਼ਨ 'ਚ ਵੀ ਫੇਲ ਹੋਏ ਆ। ਗੱਲਾਂ ਕਰਨ ਨੂੰ, ਚੁਟਕਲੇ ਸੁਣਨ ਨੂੰ ਆਪਣੇ ਕੋਲੇ ਮੁੱਖ ਮੰਤਰੀ ਹੈਗਾ, ਕੋਈ ਕੰਮ ਦੀ ਗੱਲ, ਕੋਈ ਮੁੱਦੇ ਦੀ ਗੱਲ ਉਹਨਾਂ ਨੇ ਕਦੇ ਨਾ ਕੀਤੀ ਆ ਨਾ ਕਰਨੀ ਆ। ਇਹੀ ਆ ਵੀ ਇਹਦੀ ਪ੍ਰਪੱਖ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਵੀ ਜਿਹੜਾ ਮੌਜੂਦਾ ਐਮਐਲਏ ਤੇ ਜਿਹਦੇ ਐਲੀਗੇਸ਼ਨਸ ਆਉਂਦੇ ਆ ਉਹਨੂੰ ਅਨਟੱਚ ਨਾ ਛੱਡਿਆ ਜਾਵੇ। ਜੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨਹੀਂ ਇਸ ਦੀ proper investigation due to pressure ਕਰ ਸਕਦੀ, ਤਾਂ ਇਹ ਸੈਂਟਰ ਦੀਆਂ ਏਜੰਸੀਜ਼ ਆਪਣੇ ਕੋਲੇ ਸੀਬੀਆਈ ਆ, ਉਹਦੇ ਥਰੂ ਕਰਾਈ ਜਾਵੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਸਾਡੇ ਨਾਲ ਇਸ ਟਾਈਮ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਆ। ਬਾਈ ਜੀ, ਅੱਜ ਇੱਕ ਹੋਰ ਕਤਲ ਹੋਇਆ। ਜੇ ਆਪਾਂ ਗੱਲ ਕਰੀਏ ਪਹਿਲਾਂ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ ਤੇ ਅੱਜ ਫੇਰ ਇੱਕ ਕਤਲ ਹੁੰਦਾ, ਸਿਆਸੀ ਕਤਲ। ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਇਹੀ ਗੱਲ ਆ ਵੀ ਜਿਹੜਾ ਪੰਜਾਬ ਦੀ ਗੱਲ ਕਰੂਗਾ ਉਸ ਨੂੰ, ਜਿਵੇਂ ਹੁਣ ਪੰਜਾਬ ਦਾ ਮਾਹੌਲ ਚੱਲ ਰਿਹਾ, ਜਿਹੜਾ ਪੰਜਾਬ ਦੀ ਗੱਲ ਕਰਦਾ ਜਾਂ ਤਾਂ ਉਸ ਨੂੰ ਮੌਤ ਮਿਲੂਗੀ ਤੇ ਜਾਂ ਉਹਨੂੰ ਜੇਲ੍ਹਾਂ ਮਿਲਣਗੀਆਂ। ਇਹੀ ਗੱਲ ਜੇ ਆਪਾਂ ਕਰੀਏ, ਸਿੱਧੂ ਮੂਸੇਵਾਲੇ ਨੇ ਪੰਜਾਬ ਦੀ ਗੱਲ ਕੀਤੀ, ਬਾਈ ਦੀਪ ਨੇ ਗੱਲ ਕੀਤੀ, ਨੰਗਲ ਅੰਬੀਆਂ ਨੇ ਗੱਲ ਕੀਤੀ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ, ਤਾਂ ਉਹਨਾਂ ਨੂੰ ਮੌਤ ਮਿਲੀ। ਤੇ ਜਿਹੜੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਤੋਂ ਕਰਦੇ ਆ ਉਹਨਾਂ ਨੂੰ ਵੀ ਆਪਣੀਆਂ, ਜੇ ਬਾਈ ਨਿੱਜਰ ਦੀ ਗੱਲ ਕਰੀਏ ਕੈਨੇਡਾ, ਜਾਂ ਆਪਾਂ ਬਾਈ ਅਵਤਾਰ ਖੰਡੇ ਦੀ ਗੱਲ ਕਰੀਏ, ਉਹਨਾਂ ਨੂੰ ਵੀ ਮੈਂ ਕਹੂੰਗਾ ਸ਼ਹਾਦਤ ਮਿਲੀ ਆ। ਤੇ ਜਿਹੜੇ ਨੌਜਵਾਨ ਪੰਜਾਬ 'ਚ ਰਹਿ ਕੇ ਗੱਲ ਕਰਦੇ ਸੀ ਉਹਨਾਂ ਨੂੰ ਜੇਲ੍ਹਾਂ ਮਿਲੀਆਂ। ਤੇ ਇਹੀ ਗੱਲ ਆ ਵੀ ਜੇ ਪੰਜਾਬ ਦੀ ਆਪਦੇ ਹੱਕਾਂ ਦੀ ਗੱਲ ਕਰਨੀ ਆ ਤਾਂ ਸਰਕਾਰ ਨੂੰ ਇਹ ਚੁੱਭਦੀ ਆ ਤੇ ਉਹਨਾਂ ਨੂੰ ਇਸ ਚੀਜ਼ 'ਚ ਨਹੀਂ ਕਰਨ ਦੇਣਗੇ ਉਹ। ਤੇ ਸਰਕਾਰ ਆਪਦੇ ਜਿੰਨੇ ਵੀ ਕਾਰਜ ਸੀਗੇ ਉਹਨਾਂ 'ਚੋਂ ਟੋਟਲ ਫੇਲੀਅਰ ਸਰਕਾਰ ਹੋਈ ਆ। ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀਗਾ ਵੀ ਇਹ ਆਪਣਾ ਜਿਹੜਾ ਮੁੱਖ ਮੰਤਰੀ ਇਹ ਬੇਅੰਤੇ ਬੁੱਚੜ ਦਾ ਦੂਸਰਾ ਰੂਪ ਆ, ਤੇ ਉਹ ਪਰਪੱਕ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ।
ਬਾਈ ਜੀ, ਕਿਵੇਂ ਲੱਗਦਾ ਜਿਹੜਾ ਕਤਲ ਹੋ ਜਾਂਦਾ, ਉਸ ਤੋਂ ਬਾਅਦ ਲਾਸ਼ ਹਜੇ ਤੱਕ ਸੰਸਕਾਰ ਨਹੀਂ ਹੋਇਆਗਾ, ਕਿਉਂਕਿ FIR ਦੇ ਵਿੱਚ ਵੀ ਇਹ ਗੱਲ ਕਹੀ ਆ ਵੀ ਦੋ ਸਿਆਸੀ ਬੰਦੇ ਵਿੱਚ ਹੋ ਸਕਦੇ ਆ। ਲੱਗਦਾ ਤੁਹਾਨੂੰ ਕਿਤੇ ਨਾ ਕਿਤੇ ਸਰਕਾਰ ਦਾ ਹੱਥ ਹੋਊਗਾ?
ਦੇਖੋ, ਸਰਕਾਰ ਦਾ ਹੱਥ ਤਾਂ ਹੈਗਾ ਹੀ ਆ। ਜੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਚੀਜ਼ ਦੀ ਉਹਨਾਂ ਨੇ FIR ਦੇਤੀ, ਪਰ ਜੇ ਆਪਾਂ ਇਹ ਪੁਆਇੰਟ ਵੀ ਨਹੀਂ ਛੱਡ ਸਕਦੇ ਵੀ ਇਸ ਦੀ ਟਸਲ ਸਿੱਧਮ ਸਿੱਧੀ ਟਸਲ ਮੌਜੂਦਾ ਐਮਐਲਏ ਨਾਲ ਚੱਲਦੀ ਸੀਗੀ, ਉਹ ਪਰਪੱਖ ਕਿਵੇਂ ਪੁਲਿਸ ਇਨਵੈਸਟੀਗੇਟ ਕਰ ਜੂਗੀ? ਉਹ ਪੰਜਾਬ ਸਰਕਾਰ ਨੇ ਤਾਂ ਆਪਦੇ ਐਮਐਲਏ ਦਾ ਪੱਖ ਹੀ ਪੂਰਨਾ, ਉਹੀ ਉਹ ਪੂਰਦੇ ਰਹੇ ਹੈਗੇ। ਇਸ ਚੀਜ਼ ਦੇ ਉਹਦੇ ਰੋਸ ਵਜੋਂ ਹੀ ਅੱਜ ਇਹ ਸਾਰਾ ਇੱਥੇ ਮੈਂ ਕਹੂੰਗਾ ਧਰਨਾ ਸਾਰੀ ਸੰਗਤ ਨੇ ਲਾਇਆ ਹੈਗਾ।
ਤੇ ਸੰਗਤ ਦਾ ਇਹੀ ਆ ਵੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸਾਰੇ ਇਸ ਧਰਨੇ 'ਚ, ਇਸ ਮੋਰਚੇ 'ਚ ਇਕੱਠੇ ਆ ਤੇ ਬਾਈ ਸੁਖਵਿੰਦਰ ਸਿੰਘ ਕਲਕੱਤੇ ਨੂੰ ਇਨਸਾਫ ਦਵਾ ਕੇ ਹੀ ਇਹ ਮੋਰਚਾ ਚੱਕਿਆ ਜਾਊ।
ਬਾਈ ਜੀ, ਪੰਜਾਬ ਦੇ ਵਿੱਚ ਰੋਜ਼ ਨਾ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਆ, ਰੋਜ਼ ਕਤਲ ਹੋ ਰਹੇ ਆ। ਇੱਕ ਦੁੱਕੀ ਦਾ ਬੰਦਾ ਨਹੀਂ ਹੁੰਦਾ ਜਿਹੜਾ ਇੱਕ ਵੱਡੀ ਹਸਤੀ ਨੂੰ ਮਾਰ ਕੇ ਚਲਾ ਜਾਂਦਾ। ਲੱਗਦਾ ਨਹੀਂ ਸਰਕਾਰ ਦਾ ਫੇਲੀਅਰ ਆ?
ਦੇਖੋ, ਇਹ ਤਾਂ ਮੈਂ ਬਿਲਕੁਲ ਕਹਿੰਦਾ ਵੀ ਸਾਰੀ ਜਿਹੜੀ ਮੌਜੂਦਾ ਸਰਕਾਰ ਆ, ਉਹਦਾ ਇਹ ਟੋਟਲ ਫੇਲੀਅਰ ਆ। ਉਹ ਆਪਦੇ ਲਾਅ ਐਂਡ ਆਰਡਰ 'ਚ ਵੀ ਫੇਲ ਹੋਏ ਆ, ਆਪਦੀ ਐਡਮਿਨਿਸਟ੍ਰੇਸ਼ਨ 'ਚ ਵੀ ਫੇਲ ਹੋਏ ਆ। ਗੱਲਾਂ ਕਰਨ ਨੂੰ, ਚੁਟਕਲੇ ਸੁਣਨ ਨੂੰ ਆਪਣੇ ਕੋਲੇ ਮੁੱਖ ਮੰਤਰੀ ਹੈਗਾ, ਕੋਈ ਕੰਮ ਦੀ ਗੱਲ, ਕੋਈ ਮੁੱਦੇ ਦੀ ਗੱਲ ਉਹਨਾਂ ਨੇ ਕਦੇ ਨਾ ਕੀਤੀ ਆ, ਨਾ ਕਰਨੀ ਆ। ਵੀ ਉਹ ਤਾਂ ਬਸ ਆਪਦਾ ਟਾਈਮ ਸੀਗਾ, ਇੱਕ ਤਰ੍ਹਾਂ ਨਾਲ ਟਪਾ ਗਏ। ਕੋਈ ਨਹੀਂ, ਹੁਣ ਆਉਣ ਵਾਲੇ ਸਮੇਂ ਵਿੱਚ ਆਵਾਮ ਵੀ ਜਾਗ ਚੁੱਕੀ ਆ। ਜਿਨ੍ਹਾਂ ਨੂੰ ਅਸੀਂ ਆਪਦੀ ਆਪਣੀ ਸਰਕਾਰ ਸਮਝਦੇ ਸੀ, ਉਹਨਾਂ ਨੇ ਸਾਡੇ ਤੇ ਸਭ ਤੋਂ ਵੱਧ ਤਸ਼ੱਦਦ ਕੀਤਾ ਗਾ। ਤੇ ਕੋਈ ਗੱਲ ਨਹੀਂ, ਇਹ ਤਾਂ ਜਿਹੜੇ ਸੰਗਤ ਨੂੰ ਇਹੀ ਬੇਨਤੀ ਕਰੂੰਗਾ ਵੀ ਸਾਰੇ ਆਪਾਂ ਇਕੱਠੇ ਰਹੀਏ। ਇਕੱਠੇ ਹੋ ਕੇ ਇਕੱਠ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਆ। ਅੱਜ ਆਪਾਂ ਜਿਹੜਾ ਆਪਣਾ ਮੁੱਦਾ ਗਾ ਬਾਈ ਸੁਖਵਿੰਦਰ ਸਿੰਘ ਕਲਕੱਤੇ ਨੂੰ ਇਨਸਾਫ ਦਿਵਾਉਣ ਦਾ, ਆਪਾਂ ਪਹਿਲਾਂ ਇਸ ਤੇ ਰਹੀਏ, ਫਿਰ ਉਸ ਤੋਂ ਬਾਅਦ ਜਿੰਨੇ ਵੀ ਅੱਗੇ ਫੈਸਲੇ ਹੋਣਗੇ ਉਹ ਸੰਗਤੀ ਰੂਪ ਵਿੱਚ ਲੈਣੇ ਚਾਹੀਦੇ ਆ।
ਕੀ ਮੰਗ ਕਰਦੇ ਆ ਬਾਈ ਜੀ ਸਰਕਾਰ ਤੋਂ ਇਸ ਕਤਲ ਦੀ?
ਇਹੀ ਆ ਵੀ ਇਹਦੀ ਪ੍ਰਪੱਖ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਵੀ ਜਿਹੜਾ ਮੌਜੂਦਾ ਐਮਐਲਏ ਤੇ ਜਿਹਦੇ ਐਲੀਗੇਸ਼ਨਸ ਆਉਂਦੇ ਆ, ਉਹਨੂੰ ਅਨਟੱਚ ਨਾ ਛੱਡਿਆ ਜਾਵੇ। ਜੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨਹੀਂ ਇਸ ਦੀ proper investigation due to pressure ਕਰ ਸਕਦੀ, ਤਾਂ ਇਹ ਸੈਂਟਰ ਦੀਆਂ ਏਜੰਸੀਜ਼ ਆਪਣੇ ਕੋਲੇ ਸੀਬੀਆਈ ਆ, ਉਹਦੇ ਥਰੂ ਕਰਾਈ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਸ ਟਾਈਮ ਸਾਡੇ ਨਾਲ ਮਨਦੀਪ ਸਿੱਧੂ ਸੀਗੇ, ਜਿਹੜੇ ਕਿ ਦੀਪ ਸਿੱਧੂ ਦੇ ਭਰਾ ਸੀ। ਉਹਨਾਂ ਨੇ ਕਿਹਾ ਕਿ ਜਿਹੜੀ ਇਹ ਜਾਂਚ ਆ, ਇਹ ਸੈਂਟਰ ਦੀ ਏਜੰਸੀ ਸੀਬੀਆਈ ਤੋਂ ਜਿਹੜੀ ਮੰਗ ਕੀਤੀ ਉਹਨਾਂ ਨੇ ਵੀ ਕੀਤੀ ਜਾਵੇ, ਤਾਂ ਕਿ ਜਿਹੜੇ ਅਜਿਹੇ ਕਤਲ ਆਉਣ ਵਾਲੇ ਸਮੇਂ ਦੇ ਵਿੱਚ ਰੁਕਣ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਸਹਿਣਾ।